ਅਕਸਰ ਹੀ ਦੇਖਿਆ ਜਾਂਦਾ ਹੈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕੋਈ ਨਾ ਕੋਈ ਵੱਡੇ ਤੋਂ ਵੱਡਾ ਨਾਮਚੀਨ ਹਸਤੀ ਉੱਥੇ ਪਹੁੰਚੀ ਹੁੰਦੀ ਹੈ ਤੇ ਹੁਣ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਬਾਲੀਵੁੱਡ ਸਟਾਰ Suniel Shetty ਉੱਥੇ ਪਹੁੰਚੇ ਨੇ। Suniel Shetty ਉੱਥੇ ਪਹੁੰਚਦੇ ਨੇ ਤੇ ਸਰਬੱਤ ਦੇ ਭਲੇ ਦੇ ਲਈ ਅਰਦਾਸ ਕਰਦੇ ਨੇ ਤੇ ਉਸ ਦੀਆਂ ਤਸਵੀਰਾਂ ਵੀ ਕੁਝ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਵੇਖਿਆ ਜਾ ਰਿਹਾ ਕਿ Suniel Shetty ਜਿਹੜੇ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ। ਉਹਨਾਂ ਨੇ ਉੱਥੇ ਨਤਮਸਤਕ ਹੋ ਕੇ ਲੋਕਾਂ ਦੇ ਲਈ ਸਰਬੱਤ ਦੇ ਭਲੇ ਦੇ ਲਈ ਅਰਦਾਸ ਕੀਤੀ ਤੇ ਬਹੁਤ ਹੀ ਸੋਹਣਾ ਸੁਨੇਹਾ ਵੀ ਦਿੱਤਾ। ਤਸਵੀਰਾਂ ਇਹ ਸੱਚਖੰਡ ਸ਼੍ਰੀ ਹਰਿਮੰਦਰ ਦੀਆਂ ਸਾਹਮਣੇ ਆ ਰਹੀਆਂ ਨੇ ਜਿੱਥੇ Suniel Shetty, ਬਾਲੀਵੁੱਡ ਦੇ ਸੁਪਰਸਟਾਰ Suniel Shetty ਉੱਥੇ ਨਤਮਸਤਕ ਹੁੰਦੇ ਨੇ, ਸਜਦਾ ਕਰਦੇ ਨੇ ਤੇ ਉੱਥੇ ਹੀ ਉਹਨਾਂ ਨੇ ਸਰਬੱਤ ਦੇ ਭਲੇ ਦੇ ਲਈ, ਲੋਕਾਂ ਦੇ ਭਲੇ ਦੇ ਲਈ ਕਾਮਨਾ ਵੀ ਕੀਤੀ ਹੈ। ਤੇ ਲਗਾਤਾਰ ਦੇਖਿਆ ਜਾਂਦਾ ਹੈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕੋਈ ਨਾ ਕੋਈ ਨਾਮਚੀਨ ਹਸਤੀ, ਕੋਈ ਨਾ ਕੋਈ ਬਾਲੀਵੁੱਡ ਸਟਾਰ, ਪੋਲੀਟੀਸ਼ੀਅਨਸ ਉੱਥੇ ਪਹੁੰਚੇ ਹੋਏ ਦਿਖਾਈ ਦਿੰਦੇ ਨੇ ਤੇ ਅੱਜ ਤਸਵੀਰਾਂ ਸਾਹਮਣੇ ਆਈਆਂ ਨੇ Suniel Shetty ਦੀਆਂ ਜੋ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਤੇ ਉਹਨਾਂ ਨੇ ਲੋਕਾਂ ਦੇ ਲਈ ਅਰਦਾਸ ਵੀ ਕੀਤੀ ਹੈ।